ਗੁਰਾਇਆਂ ਚ ਸਵਾਰੀਆਂ ਨਾਲ ਭਰੀ ਬੱਸ ਦੀਆਂ ਬ੍ਰੇਕਾ ਫੇਲ ਹੋਣ ਕਾਰਨ ਬੱਸ ਦੀ ਕਾਰ ਨਾਲ ਟੱਕਰ ਹੋ ਗਈ। ਇਸ ਬਾਬਤ ਰਾਗੀਰਾ ਵੱਲੋਂ ਸੜਕ ਸੁਰੱਖਿਆ ਫੋਰਸ ਨੂੰ ਐਕਸੀਡੈਂਟ ਬਾਰੇ ਸੂਚਿਤ ਕੀਤਾ ਗਿਆ। ਜਦੋਂ ਐਸਐਸਐਫ ਟੀਮ ਦੇ ਏਐਸਆਈ ਜਸਵਿੰਦਰ ਸਿੰਘ ਨੇ ਮੌਕੇ ਤੇ ਜਾ ਕੇ ਦੇਖਿਆ ਤਾਂ ਪ੍ਰਾਈਵੇਟ ਬੱਸ ਅਤੇ ਪੋਲੋ ਗੱਡੀ ਦਾ ਐਕਸੀਡੈਂਟ ਹੋਇਆ ਸੀ। ਬੱਸ ਡਰਾਈਵਰ ਦੇ ਦੱਸਣ ਮੁਤਾਬਕ ਉਸ ਦੀ ਬੱਸ ਦੀਆਂ ਬ੍ਰੇਕਾ ਫੇਲ ਹੋ ਗਈਆਂ ਜਿਸ ਕਰਕੇ ਉਸ ਦੀ ਬੱਸ ਦਾ ਸੰਤੁਲਨ ਵਿਗੜ ਗਿਆ ਅਤੇ ਉਸ ਦੀ ਬੱਸ ਦੁਆਰਾ ਗੱਡੀ ਹਿੱਟ ਹੋ ਗਈ। ਜਿਸ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਗੱਡੀ ਨੁਕਸਾਨੀ ਗਈ ਮੌਕੇ ਤੇ ਡਿਊਟੀ ਅਫਸਰ ਏਐਸਏ सुरेंद्रਪਾਲ ਪੀਐਸ ਗੁਰਾਇਆ ਹਾਜ਼ਰ ਹੋਏ ਦੋਨੋਂ ਪਾਰਟੀਆਂ ਨੂੰ ਉਹਨਾਂ ਦੇ ਹਵਾਲੇ ਕੀਤਾ ਗਿਆ ਅਤੇ ਰੋਡ ਨੂੰ ਸੋ ਚਾਰੂ ਢੰਗ ਨਾਲ ਚਾਲੂ ਕਰਵਾਇਆ ਗਿਆ ਮੈਂ ਹੀ ਬਠਿੰਡੇ ਤੋਂ ਚੱਲ ਕੇ ਆ ਰਿਹਾ ਸੀਗਾ ਜੀ ਤੇ ਮੈਂ ਗੁਰਾਇਆਂ ਦੇ ਨੇੜੇ ਸੀਗਾ ਤੇ ਮੇਰੀ ਕਰੀਮਨ ਗੱਡੀ 70 75 ਦੀ ਸਪੀਡ ਤੇ ਸੀਗੀ ਤੇ ਆਉਂਦੇ ਇਹਦੀ ਸਾਫਟ ਟੁੱਟ ਗਈ ਕਿਉਂਕਿ ਉਹਦੇ ਚ ਪ੍ਰੈਸ਼ਰ ਪਾਇਪ ਚ ਵੱਜੀ ਹੇ ਪ੍ਰੈਸ਼ਰ ਪਾਇਪ ਵੀ ਟੁੱਟ ਗਈ ਜੀ ਤੇ ਗੱਡੀ ਬ੍ਰੇਕਾਂ ਫੇਲ ਹੋ ਗਈਆਂ ਜੋ ਕਿ ਮੈਂ ਗੱਡੀ ਪੁਲ ਤੋਂ ਡਾਊਨ ਉੱਤਰਦੇ ਗੱਡੀ ਬ੍ਰੇਕਾਂ ਫੇਲ ਹੋਣ ਕਰਕੇ ਵੀ ਮੈਂ ਪੋ ਫੁੱਟਪਾਥ ਨਾਲ ਲਾਉਂਦੇ ਲਾਉਂਦੇ ਹੌਲੀ-ਹੌਲੀ ਗੱਡੀ ਰੁਕੀ ਸੀ ਸਪੀਡ ਸੀਗੀ ਗੱਡੀ 22 ਕਿਲੋਮੀਟਰ ਤੇ ਜਾ ਕੇ ਰੁਕੀ ਆ ਗੱਡੀ ਜੀ ਤੇ ਕਨੈਕਟਰ ਨੇ ਹੌਲੀ ਜਦੋਂ ਪੁਲ ਤੇ ਚੜਨ ਲੱਗੇ ਹੌਲੀ ਹੋਈ ਫੇਰ ਭੱਜ ਕੇ ਪਿੱਛੇ ਓਟਾ ਲਾਇਆ ਗੱਡੀ ਫੇਰ ਰੁਕੀ ਜੀ ਤੇ ਅੱਗੇ ਟਰੱਕ ਸੀਗਾ ਟਰੱਕ ਤੋਂ ਵੀ ਬਚਾਈ ਤੇ ਸਵਾਰੀਆਂ ਦੀ ਵੀ ਕੋਈ ਸੱਟ ਵੇਟ ਨਹੀਂ ਵੱਜ ਚਤ ਗਈ ਤੇ ਉਹ ਦੋ ਕਾਰਾਂ ਵਾਲੇ ਸੀ ਬਾਈ ਉਹ ਮੈਨੂੰ ਬਹੁਤ ਜ਼ਿਆਦਾ ਕੁੱਟ ਮਾਰ ਕਰ ਗਏ ਮੇਰੀ ਤੇ ਨਾਲੇ ਮੇਰਾ ਪਰਸ ਲੈ ਗਏ ਖੋ ਕੇ ਬਾਈ ਤੇ ਦੋ ਜਣੇ ਦੋ ਕਾਰਾਂ ਸੀਗੀਆਂ ਬਾਈ ਤੇ ਆ ਮੇਰੇ ਕੁੜਤਾ ਵੀ ਬਾ ਦੇ ਖੋ ਮੈਨੇ ਬਹੁਤ ਜ਼ਿਆਦਾ ਮਾਰਿਆ ਉਹਨਾਂ ਨੇ ਮੈਂ ਇਸ ਜਸਵਿੰਦਰ ਸਿੰਘ ਸੜਕ ਸੁਰੱਖਿਆ ਫੋਰਸ ਗੁਰਾਇਆ ਫਲੋਰ ਮੇਨ ਜੀਟੀ ਰੋਡ ਹਾਈਵੇ ਤੇ ਤਣਾ ਦਿਆਂ ਸਾਨੂੰ ਕੋਈ ਖਾਣਾ ਗੁਰਾਇਆ ਤੋਂ ਮੈਸੇਜ ਮਿਲਿਆ ਸੀ ਕਿ ਇੱਕ বাস ਆ ਨਿੱਜੀ ਕੰਪਨੀ ਦੇ ਐਮ ਐਚਟੀ ਐਕਸਪ੍ਰੈਸ ਤੇ ਇੱਕ ਕਾਰ ਨਾਲ ਹਿੱਟ ਕਰ ਗਈ ਆ ਜਿਦੇ ਵਿੱਚ ਜਾਨੀਮਾਲੀ ਨੁਕਸਾਨ ਕੋਈ ਨਹੀਂ ਹੋਇਆ ਤੇ ਮੌਕੇ ਦੇ ਡਿਊਟੀ ਅਫਸਰ ਸੁਰਿੰਦਰਪਾਲ ਥਾਣਾ ਗਰਾਇਆ ਨੂੰ ਬੁਲਾਇਆ ਗਿਆ ਮੈਂ ਇਹ ਬਠਿੰਡੇ ਤੋਂ ਚੱਲ ਕੇ ਆ ਰਿਹਾ ਸੀਗਾ ਜੀ ਤੇ ਮੈਂ ਗਰਾਇਆ ਦੇ ਨੇੜੇ ਸੀਗਾ ਤੇ ਅਮਰੀਕਾ ਕਰੀਬਨ ਗੱਡੀ 70 75 ਦੀ ਸਪੀਡ ਤੇ ਸੀਗੀ ਤੇ ਆਉਂਦੇ ਇਹਦੀ ਸਾਫਟ ਟੁੱਟ ਗਈ ਜੋ ਕਿ ਉਹਦੇ ਚ ਪ੍ਰੈਸ਼ਰ ਪਾਈਪ ਚ ਵੱਜੀ ਹੈ ਪ੍ਰੈਸ਼ਰ ਪਾਈਪ ਵੀ ਟੁੱਟ ਗਈ ਜੀ ਤੇ ਗੱਡੀ ਬ੍ਰੇਕਾਂ ਫੇਲ ਹੋ ਗਈਆਂ ਜੋ ਕਿ ਮੈਂ ਗੱਡੀ ਪੁਲ ਤੋਂ ਡਾਊਨ ਉੱਤਰਦੇ ਗੱਡੀ ਬ੍ਰੇਕਾਂ ਫੇਲ ਹੋਣ ਕਰਕੇ ਵੀ ਮੈਂ ਪੋ ਫੁੱਟਪਾਥ ਨਾਲ ਲਾਉਂਦੇ ਲਾਉਂਦੇ ਹੌਲੀ ਹੌਲੀ ਗੱਡੀ ਰੁਕ ਗਈ ਸੀ ਸਪੀਡ ਸੀਗੀ ਗੱਡੀ 2.2 ਕਿਲੋਮੀਟਰ ਤੇ ਜਾ ਕੇ ਰੁਕੀ ਹੈ ਗੱਡੀ ਜੀ ਤੇ ਕਨੈਕਟਰ ਨੇ ਹੌਲੀ ਜਦੋਂ ਪੁੱਲ ਤੇ ਕੱਢਣ ਲੱਗੇ ਹੌਲੀ ਹੋਈ ਫੇਰ ਭੱਜ ਕੇ ਪਿੱਛੇ ਓਟਾ ਲਾਇਆ ਗੱਡੀ ਫੇਰ ਰੁਕੀ ਜੀ ਤੇ ਅੱਗੇ ਟਰੱਕ ਸੀਗਾ ਟਰੱਕ ਤੋਂ ਵੀ ਬਚਾਈ ਤੇ ਸਵਾਰੀਆਂ ਦੀ ਵੀ ਕੋਈ ਸੱਟ ਵੇਟ ਨਹੀਂ ਵੱਜਤ ਹੈਗੀ ਜੀ ਤੇ ਦੋ ਕਾਰਾਂ ਵਾਲੇ ਸੀ ਬਾਈ ਉਹ ਮੈਨੂੰ ਬਹੁਤ ਜ਼ਿਆਦਾ ਕੁੱਟਮਾਰ ਕਰ ਗਏ ਮੇਰੀ ਤੇ ਨਾਲੇ ਮੇਰਾ ਪਰਸ ਲੈ ਗਏ ਖੋ ਕੇ ਬਾਈ ਤੇ ਦੋ ਜਣੇ ਦੋ ਕਾਰਾਂ ਸੀਗੀਆਂ ਬਾਈ ਤੇ ਆ ਮੇਰਾ ਕੁਰਤਾ ਵੀ ਵਾ ਦੇਖੋ ਮੈਨੇ ਬਹੁਤ ਜ਼ਿਆਦਾ ਮਾਰਿਆ ਉਹਨਾਂ ਨੇ ਮੈਂ ਇਸ ਜਸਵਿੰਦਰ ਸਿੰਘ ਸੜਕ ਸੁਰੱਖਿਆ ਫੋਰਸ ਗੁਰਾਇਆਂ ਫਲੋਰ 메ਨ ਜੀਟੀ ਰੋਡ ਹਾਈਵੇ ਤੇ ਤਨਾਦਿਆ ਸਾਨੂੰ ਕੋਈ ਥਾਣਾ ਗੁਰਾਇਆਂ ਤੋਂ ਮੈਸੇਜ ਮਿਲਿਆ ਸੀ ਕਿ ਇੱਕ বাস ਆ ਨਿੱਜੀ ਕੰਪਨੀ ਐਮ ਐਚਟੀ ਐਕਸਪ੍ਰੈਸ ਤੇ ਇੱਕ ਕਾਰ ਨਾਲ ਹਿੱਟ ਕਰ ਗਈ ਆ ਜਿਹਦੇ ਵਿੱਚ ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ ਤੇ ਮੌਕੇ ਤੇ ਡਿਊਟੀ ਅਫਸਰ ਸੁਰਿੰਦਰਪਾਲ ਥਾਣਾ ਗੁਰਾਇਆਂ ਨੂੰ ਬੁਲਾਇਆ ਗਿਆ